ਇਟਲੀ ਦੇ ਵਿੱਚ ਜਾਂ ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਰਹਿੰਦੇ ਹੋ, ਤਾਂ ਤੁਸੀਂ ਇਹ ਵੀਡੀਓ ਇਸ ਟਾਈਮ ਸੁਣ ਰਹੇ ਹੋ, ਤਾਂ ਤੁਸੀਂ ਇੰਡੀਆ ਤੋਂ, ਪੰਜਾਬ ਤੋਂ ਜਦੋਂ ਵੀ ਜਿੱਥੇ ਵੀ ਸ਼ਹਿਰ ਦੇਸ਼ ਦੇ ਵਿੱਚ ਜਾਂਦੇ ਹੋ, ਤਾਂ ਤੁਸੀਂ ਸਿਰਫ ਆਹ ਦੋ ਤਿੰਨ ਗੱਲਾਂ ਰੱਖਣੀਆਂ ਨੇ। ਇੱਕ ਮਿੰਟ ਦੀ ਸਿਰਫ ਵੀਡੀਓ ਹੋਊਗੀ। ਪਹਿਲੀ ਗੱਲ ਤਾਂ ਅਗਰ ਤੁਹਾਡੇ ਕੋਲੇ ਫੋਨ ਆ, ਤੁਸੀਂ ਇੱਕ ਐਕਸਟਰਾ ਫੋਨ ਜਿਹੜਾ ਛੋਟਾ ਫੋਨ ਆਪਣੇ ਕੋਲੇ ਰੱਖਣਾ। ਅਤੇ ਆਪਾਂ ਅੱਜ ਅੱਜ ਕੱਲ੍ਹ ਛੋਟਾ ਜਿਹੜਾ ਸਿੰਮ ਹੁੰਦਾ ਉਹ ਫੋਨ ਦੇ ਵਿੱਚ ਪੈਂਦਾ, ਅਤੇ ਜਿਹੜਾ ਪ੍ਰੋਪਰ ਕਵਰ ਹੁੰਦਾ ਪੂਰਾ ਸਿੰਮ ਦਾ ਅਤੇ ਤਿੰਨ ਚਾਰ ਕਟਿੰਗ ਹੁੰਦੀ ਆ, ਤੁਸੀਂ ਉਹ ਸਾਂਭ ਕੇ ਰੱਖਣੀ, ਸਿੱਟਣੀ ਨਹੀਂ ਹੈਗੀ। ਅਤੇ ਪਿੰਨਾਂ ਨੇ ਜਿਹੜੀਆਂ ਉਹ ਤੁਸੀਂ ਇੱਕ ਦੋ ਰੱਖਣੀਆਂ ਨੇ, ਹੈ ਨਾ। ਜਾਣਕਾਰੀ ਤਾਂ ਵੈਸੇ ਨੋਰਮਲ ਜਿਹੀ ਆ। ਦੋ ਲੀਡਾਂ ਨੇ ਅਤੇ ਦੋ ਅਡਾਪਟਰ ਰੱਖਣੇ ਜ਼ਰੂਰੀ ਨੇ। ਮੋਟੀ ਪਤਲੀ ਲੀਡ ਜਿੱਥੇ ਵੀ ਫਿੱਟ ਆ ਸਕਦੀ ਹੈ, ਉਹ ਆਪਾਂ ਫਿੱਟ ਉਹਨੂੰ ਲਾ ਸਕਦੇ ਹਾਂ। ਕਈ ਵਾਰੀ ਮੈਂ ਹੁਣ ਆਹ ਇਲਾਕਾ ਮੇਰੇ ਪਿੱਛੇ ਸਾਰਾ, ਇੱਥੇ ਕੋਈ ਦੁਕਾਨ ਨਹੀਂ ਹੈਗੀ ਫੋਨਾਂ ਫਾਨਾਂ ਦੀ। ਰਾਸ਼ਨ ਦੀ ਦੁਕਾਨ ਮਾੜੀ ਮੋਟੀ ਹੈਗੀ ਆ, ਆਪਣੇ ਖਾਣ ਪੀਣ ਵਾਲਾ ਸਮਾਨ ਉੱਥੇ ਘੱਟ ਵੱਧ ਹੀ ਆ। ਉਹ ਹੈਗੀ ਆ ਮਤਲਬ ਦੋ ਦੋ ਚਾਰ ਕਿਲੋਮੀਟਰ ਹੋਣੀ ਆ, ਸਾਈਕਲ 'ਤੇ ਜਾ ਕੇ ਆਪਾਂ ਸਮਾਨ ਲਿਆਉਂਦੇ ਹਾਂ। ਹੋਰ ਕੋਈ ਵੀ ਨੇੜੇ ਤੇੜੇ ਕੋਈ ਜੇ ਫੋਨ ਖਰਾਬ ਹੋ ਜਾਏ ਜਾਂ ਲੀਡ ਵਗੈਰਾ ਖਰਾਬ ਹੁੰਦੀ ਆ, ਆਪਾਂ ਨੂੰ ਮਿਹਨਤ ਕਰਨੀ ਪੈਂਦੀ ਕਿਸੇ ਦੀ। ਤਾਂ ਤੁਸੀਂ ਆਪਣੇ ਕੋਲ ਜਿਹੜੀਆਂ ਦੋ ਤਿੰਨ ਚੀਜ਼ਾਂ ਰੱਖੋ ਜ਼ਰੂਰੀ, ਅਤੇ ਜਿਹੜੀ ਐਕਸਟਰਾ ਰੱਖਣ ਦੇ ਕਾਰਨ ਆਪਣੀ ਜਿਹੜੀ ਕੰਮ ਆ ਸਕਦੀ ਆ। ਇੱਕ ਫੋਨ ਜ਼ਰੂਰ ਰੱਖਣਾ ਅਗਰ ਜਿਹੜੇ ਤੁਸੀਂ ਨਵੇਂ ਜਿੱਥੇ ਵੀ ਤੁਸੀਂ ਹੈਗੇ ਹੋ, ਜੇ ਦੂਰ ਕੰਮ ਕਰਦੇ ਹੋ, ਪਤਾ ਵੀ ਦੁਕਾਨ ਨੇੜੇ ਤੇੜੇ ਨਹੀਂ ਹੈਗੀ, ਤਾਂ ਤੁਸੀਂ ਇਹ ਦੋ ਦੋ ਚੀਜ਼ਾਂ ਨੇ ਜਿਹੜੀਆਂ ਜ਼ਰੂਰੀ ਰੱਖਣੀਆਂ ਬਣਦੀਆਂ ਨੇ, ਕਿਉਂਕਿ ਇੱਕ ਅੱਧੀ ਖਰਾਬ ਹੋ ਗਈ ਬੰਦਾ ਦੂਜੀ ਵਰਤ ਸਕਦਾ। ਬਸ ਇਸ ਇੱਕ ਮਿੰਟ ਦੀ ਵੀਡੀਓ ਦੇ ਵਿੱਚ ਇਹੀ ਮੈਂ ਗੱਲ ਕਹਿਣੀ ਚਾਹੁੰਦਾ, ਕਿਉਂਕਿ ਮੇਰੇ ਨਾਲ ਬੀਤੀ ਹੈ ਅਤੇ ਦੋ ਚਾਰ ਜਣ ਹੋਰ ਨਾਲ ਬੀਤੀ ਹੈ। ਇਸ ਕਰਕੇ ਮੈਂ ਕਿਹਾ ਚੱਲ ਛੋਟੀ ਜਿਹੀ ਗੱਲ ਆ ਜਿਹੜੀ ਦੱਸਣੀ ਜ਼ਰੂਰੀ ਆ।